ਦੇਖੋ, ਅਸੀਂ ਜਾ ਰਹੇ ਸੀ ਹੁਣ ਹਜੇ, ਆਹ ਪਿੱਛੇ ਵਾਲੀ ਗੱਡੀ ਤੇਜ਼ ਸੀਗੀ, ਇਹਨੇ ਉਹਦੇ 'ਚ ਮਾਰੀ, ਉਹਨੇ ਆਹ ਸਾਡੇ ਵਾਲੀ 'ਚ ਮਾਰਤੀ ਪਿੱਛੇ। ਤੇ ਆਹ ਦੇਖੋ ਕਿੰਨਾ ਨੁਕਸਾਨ ਹੋ ਗਿਆ। ਵਿੱਚ ਬੱਚਾ ਪਿਆ ਸੀਗਾ, ਪਰ ਕਿੰਨੀਆਂ ਕੰਫਰਟੇਬਲ ਗੱਡੀਆਂ ਨੇ, ਦੇਖੋ ਆਰਾਮ ਨਾਲ ਪਿਆ ਬੱਚਾ ਵਿੱਚ ਹੀ। ਤੇ ਆਹ ਗੱਡੀ ਸਾਡੇ ਵਾਲੀ ਉਹਦੇ 'ਚ ਵੱਜੀ ਆ ਕੇ, ਉਹ ਅੱਗੇ ਵੱਜੀ, ਲਾਈਨ ਹੁੰਦੀ ਆ ਨਾ ਜਿਵੇਂ ਗੱਡੀਆਂ ਦੀ, ਤੇ ਉਹ ਉਹਦੇ 'ਚ ਵੱਜੀ ਆ ਕੇ। ਆਹ ਦੇਖੋ ਸਾਰਾ ਨੁਕਸਾਨ ਹੋਇਆ ਗੱਡੀਆਂ ਦਾ। ਤੇ ਮੈਂ ਉਹਦੇ 'ਚ ਸੀਗਾ ਲਾਲ ਗੱਡੀ 'ਚ, ਉਹ ਦੋਨੋਂ ਪਾਸੇ ਉੱਤੇ ਭੰਨੀ ਗਈ ਆ। ਇਹਦਾ ਵੀ ਨੁਕਸਾਨ ਹੋ ਗਿਆ ਗੱਡੀ ਦਾ। ਲਓ ਜੀ, 5 ਕੁ ਮਿੰਟ 'ਚ ਪੁਲਿਸ ਵੀ ਆ ਗਈ ਨਾਲ ਹੀ, ਤੇ ਲੋਕ ਵੀ ਇੱਧਰੋਂ ਘਰਾਂ ਵਾਲੇ ਆ ਗਏ, ਇਕੱਠੇ ਹੋ ਗਏ। ਲਾਈਨ ਇੱਥੋਂ ਤੱਕ ਲੱਗ ਜਾਂਦੀ ਲਾਈਟਾਂ ਦੀ ਨਾ, ਲਾਈਟਾਂ ਬੜੀ ਦੂਰ ਨੇ। ਇਹ ਆ ਗਏ ਫਾਇਰ ਬ੍ਰਿਗੇਡ ਤੇ ਫਟਾਫਟ ਆ ਜਾਂਦੇ ਆ ਮਿੰਟੋ ਸਕਿੰਟੀ ਇਹ ਨਾਲ ਦੀ ਨਾਲ ਹੀ। ਦੇਖੋ ਭਰਾਵੋ, ਮਿੰਟਾਂ 'ਚ ਹੀ ਆ ਗਈਆਂ ਇੱਥੇ ਪ੍ਰਸ਼ਾਸਨ ਦੀਆਂ ਗੱਡੀਆਂ। ਅੱਜ ਐਕਸੀਡੈਂਟ ਹੋਇਆ ਤੇ ਆਹ ਗੱਡੀ ਵਾਲੇ ਨੇ ਹਿੱਟ ਕਰਤੀਆਂ, ਛੇ ਗੱਡੀਆਂ ਹਿੱਟ ਕਰਤੀਆਂ ਤੇ ਮੁਲਾਜ਼ਮ ਫਟਾਫਟ ਆ ਗਏ ਇੱਥੋਂ ਦੇ। ਆਹ ਦੇਖ ਲਓ, ਇੱਥੇ ਨਾਲ ਦੀ ਨਾਲ ਇੰਸ਼ੋਰੈਂਸ ਵਾਲੇ ਵੀ ਆ ਗਏ ਤੇ ਆਹ ਗੱਡੀਆਂ ਫੁੱਲ ਡੈਮੇਜ 'ਚ ਪਾਤੀਆਂ, ਦੇਖ ਲਓ। ਤੇ ਇਹ ਗੱਡੀਆਂ ਹੁਣ ਡੈਮੇਜ ਹੋ ਗਈਆਂ, ਇਹਨਾਂ ਦਾ ਪੂਰਾ ਕਲੇਮ, ਮੰਨ ਲਓ ਜੋ ਇਹਨਾਂ ਦੀ ਵੈਲਿਊ ਹੋਏਗੀ ਉਹ ਮਿਲੇਗੀ ਇਹਨਾਂ ਦੀ ਗੱਡੀਆਂ ਦੀ, ਜੋ ਵੀ ਜਿਵੇਂ ਵੀ ਹੋਏਗਾ। ਇਹ ਹੁਣ ਮਾਲਕ ਗਏ, ਇਹਨਾਂ ਦੀ ਆਪਣੀ ਜ਼ਿੰਮੇਵਾਰੀ ਹੈ ਸਰਕਾਰ ਦੀ, ਹੁਣ ਇਹ ਆਪੇ ਲੈ ਜਾਣਗੇ ਚੁੱਕ ਕੇ। ਪਰ ਨਾਲ ਹੀ ਗੱਡੀਆਂ ਆ ਗਈਆਂ ਸਰਕਾਰ ਦੀਆਂ ਚੁੱਕਣ ਵਾਸਤੇ ਗੱਡੀਆਂ। ਕਿੰਨੀ ਸਹੂਲਤ ਹੈ ਇੱਥੇ ਯਾਰ। ਆਹ ਦੇਖੋ, ਇਹਨਾਂ ਨੇ ਹੁਣ ਨਾਲ ਹੀ ਲੈ ਜਾਣੀਆਂ ਗੱਡੀਆਂ ਚੁੱਕ ਕੇ ਸਾਰੀਆਂ। ਆਹ ਸਾਰੀਆਂ ਇਹ ਜ਼ਿਆਦਾ ਡੈਮੇਜ ਨੇ, ਇੱਕ, ਦੋ, ਤਿੰਨ, ਚਾਰ, ਚਾਰ ਗੱਡੀਆਂ ਡੈਮੇਜ ਹੋਈਆਂ, ਛੇ ਵੱਜੀਆਂ ਸੀ, ਦੋ ਭੇਜਤੀਆਂ ਅਫਸਰ ਨੇ, ਉਹ ਕਹਿੰਦੇ ਵੀ ਤੁਹਾਡੀਆਂ ਠੀਕ ਨੇ ਗੱਡੀਆਂ।